ਜਿਹੜੇ ਬੰਦੇ ਨੇ ਜਿਹੜੇ ਸਮਾਨ ਵਿੱਚ ਪੈਸੇ ਪਾਤੇ, ਉਹ ਸਮਾਨ ਉਹਦਾ ਹੈ। ਕੋਕ ਵੀ ਹੈ ਤੇ ਮੋਬਾਈਲ ਵੀ ਹੈ, ਪੰਜ ਸੌ ਰੁਪਿਆ ਵੀ ਹੈ। ਲਓ ਦੋਸਤੋ, ਸ਼ਰਤ ਲੱਗ ਚੁੱਕੀ ਹੈ। ਜਿਹੜਾ ਇਹਦੇ ਵਿੱਚ ਸਮਾਨ ਪਾਊ, ਕੜਾ ਪਾਊ, ਜਿਵੇਂ ਤੁਸੀਂ ਮੇਲਿਆਂ 'ਚ ਦੇਖਦੇ ਹੋਣੇ ਨਾ, ਤਾਂ ਉਹ ਚੀਜ਼ ਉਹਦੀ ਹੈ। ਇਹਦੇ ਵਿੱਚ ਪੰਜ ਸੌ ਰੁਪਿਆ ਵੀ ਪਿਆ ਤੇ ਇੱਕ ਜਿਹੜਾ ਫੋਨ ਵੀ ਆ ਤੇ ਕੋਕ ਦੀ ਬੋਤਲ ਆ, ਸਾਬਣਾਂ ਦਾ ਪੈਕਟ ਆ ਤੇ ਚਿਪਸ ਹੈ ਨਾ। ਤੇ ਉਧਰ ਬਾਈਆਂ ਦੀ ਜਿਹੜੀ ਲਾਈਨ ਲੱਗੀ ਆ, ਤੇ ਜਿਹੜਾ ਵੀ ਪਾਊਗਾ ਕੜਾ ਇਹਦੇ ਵਿੱਚ ਤੇ ਉਹ ਚੀਜ਼ ਉਹਦੀ ਹੈ। ਤੇ ਆਜੋ ਵੀਡੀਓ ਸਟਾਰਟ ਕਰਦੇ ਆ। ਚਲੋ ਬਾਈ, ਚਲੋ ਬੱਚਿਆ।
ਪਾ ਕੜਾ।
ਨਾ, ਪਿਆ ਨਹੀਂ ਹੈਗਾ। ਪਿੱਛੇ ਹੋ ਜਾ, ਪਿੱਛੇ ਹੋ ਜਾ।
ਚੱਲ ਆਇਆ ਪਿੱਛੇ ਪਿੱਛੇ ਆਇਆ, ਪਿੱਛੇ ਆਇਆ, ਫੜਾ ਦੇ।
ਚੱਲ, ਇਹਦਾ ਵਿਊ ਲੈ ਲਈ ਪੂਰਾ।
ਹਾਂ, ਚੱਲ ਪਾ।
ਨਾ, ਤਿੰਨ ਤਿੰਨ ਚਾਂਸ ਨੇ ਸਾਰਿਆਂ ਨੂੰ।
ਚੱਲ ਬਾਈ ਪਿੱਛੇ।
ਚੱਲ ਬਈ। ਨਾ, ਦੇ ਕੇ ਦਿੱਤਾ ਤਾਂ ਨਾ।
ਲਿਆ ਬਈ ਕੜਾ ਲਿਆ।
ਤੇਰੇ ਤੋਂ ਵੀ ਨਹੀਂ ਪਿਆ। ਚੱਲ, ਇੱਕ ਤੋਂ ਵੀ ਨਹੀਂ ਪਿਆ ਹਾਲੇ ਤੱਕ। ਦੂਜੀ ਲਾਈਨ ਚੱਲ ਪਈ, ਦੂਜੀ ਵਾਰੀ ਚੱਲ ਪਿਆ। ਚਲੋ, ਤਿੰਨ ਤਿੰਨ ਚਾਂਸ ਨੇ ਸਾਰਿਆਂ ਕੋਲੇ। ਨਾ
ਨਾਲ ਦੇ ਪਰਾਂ ਹੀ।
ਨਾ, ਲਓ ਜੀ। ਆ ਬਈ, ਪੰਜ ਸੌ ਪੰਜਾਹ ਰੁਪਏ ਦੇ ਵਿੱਚ, ਪੰਜਾਹ ਰੁਪਏ ਦੇ ਵਿੱਚ ਬਾਈ ਨੂੰ ਪੈ ਗਿਆ ਤੇ ਬਾਈ ਨੂੰ ਜਿਹੜਾ ਪੰਜਾਹ ਰੁਪਏ ਦੇ ਦੀ ਆਪਾਂ ਪਹਿਲਾਂ। ਆ ਲਓ, ਲੈ ਬਾਈ। ਨਾ, ਪਿਆ ਨਹੀਂ ਹੈਗਾ।
ਇੱਕ ਚਾਂਸ ਹੋਰ ਪਿਆ ਮੇਰਾ।
ਲਾਸਟ ਲਾਸਟ ਚਾਂਸ ਆ ਗਿਆ ਸਾਰਿਆਂ ਦਾ, ਠੀਕ ਆ।
ਇਹਦਾ ਵਾਧੂ ਜਿਹੜਾ ਪਾ ਗਿਆ।
ਪਿੱਛੇ ਪਿੱਛੇ ਪੜ ਤੂੰ, ਪਿੱਛੇ ਚੱਲ ਚੱਲ। ਨਾ, ਪਿਆ ਨਹੀਂ।
ਮਾਰੇ ਨਹੀਂ ਸੋਚਿਆ।
ਚੱਲ। ਨਾ, ਪਿਆ ਨਹੀਂ ਹੈਗਾ।
ਬਸ ਖਤਮ। ਆ ਪਾਊਗਾ ਜੀ ਉੱਪਰ।
ਆਹ ਦੋ ਬਾਈ ਅੰਦਰ ਰਹਿ ਗਏ ਚਾਂਸ। ਨਾ,
ਬਸ ਹੁਣ ਬਸ ਹੁਣ ਕੀ?
ਬਸ ਪੂਰੇ ਹੋ ਗਏ, ਹੋ ਗਏ ਨਾ। ਤੇ ਇੱਕ ਬਾਈ ਨੇ ਪੰਜਾਹ ਰੁਪਏ ਜਿੱਤੇ ਨੇ, ਉਹਨੂੰ ਆਪਾਂ ਪੈਸੇ ਦੇਤੇ ਤੇ ਬਾਕੀ ਚੀਜ਼ਾਂ ਆਈ ਪਈਆਂ ਨੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।